ਸਤਿ ਸ੍ਰੀ ਅਕਾਲ। ਅੱਜ ਆਪਾਂ ਕੈਨੇਡਾ ਦੇ ਇਮੀਗ੍ਰੇਸ਼ਨ ਨਿਯਮਾਂ 'ਚ ਹੋਈ ਅ, ਤਾਜ਼ਾ ਹਲਚਲ ਬਾਰੇ ਗੱਲ ਕਰਾਂਗੇ।
ਹਾਂਜੀ, ਬਿਲਕੁਲ। ਕੁਝ ਅਹਿਮ ਗੱਲਾਂ ਨੇ ਜਿਹੜੀਆਂ ਸੁਣਨ ਵਾਲਿਆਂ ਲਈ, ਖਾਸ ਕਰਕੇ ਜਿਹੜੇ ਕੈਨੇਡਾ ਜਾਣ ਬਾਰੇ ਸੋਚ ਰਹੇ ਨੇ, ਜਾਣਨੀਆਂ ਜ਼ਰੂਰੀ ਨੇ।
ਹਾਂ, ਤੇ ਆਪਣਾ ਮਕਸਦ ਹੈ ਇਹਨਾਂ ਬਦਲਾਵਾਂ ਨੂੰ ਸਮਝਣਾ, ਜਿਵੇਂ ਸਪਾਊਸ ਵੀਜ਼ਾ, ਫਿਰ ਉਹ L M I A ਵਾਲਾ ਵਰਕ ਪਰਮਿਟ ਤੇ ਹਾਂ, ਨਾਗਰਿਕਤਾ ਲਈ ਬਾਇਓਮੈਟ੍ਰਿਕਸ।
ਠੀਕ ਹੈ ਜੀ।
ਸੋ ਪਹਿਲਾਂ ਸ਼ੁਰੂ ਕਰਦੇ ਹਾਂ ਕਿਊਬਿਕ ਤੋਂ।
ਹੂੰ ਹੂੰ
ਉੱਥੇ ਸਪਾਊਸ ਵੀਜ਼ਾ ਨੂੰ ਲੈ ਕੇ ਕੋਈ ਵੱਡੀ ਖਬਰ ਆਈ ਹੈ?
ਹਾਂਜੀ, ਆਈ ਹੈ। ਦੇਖੋ, ਕਿਊਬਿਕ ਸਰਕਾਰ ਨੇ ਐਲਾਨ ਕੀਤਾ ਹੈ ਕਿ ਉਹ ਨਵੀਆਂ ਸਪਾਊਸ ਸਪਾਂਸਰਸ਼ਿਪ ਅਰਜ਼ੀਆਂ ਅ, ਹੁਣ ਇੱਕ ਸਾਲ ਲਈ ਨਹੀਂ ਲੈਣਗੇ।
ਇੱਕ ਸਾਲ? ਕਦੋਂ ਤੱਕ?
ਜੂਨ ਦੋ ਹਜ਼ਾਰ ਛੱਬੀ ਤੱਕ। ਉਹ ਕਹਿੰਦੇ ਪਈ ਉਹਨਾਂ ਦਾ ਜਿਹੜਾ ਕੋਟਾ ਸੀ ਨਾ ਇਸ ਸਾਲ ਦਾ, ਉਹ ਪਹਿਲਾਂ ਹੀ ਪੂਰਾ ਹੋ ਗਿਆ।
ਅੱਛਾ, ਮਤਲਬ ਜਿਹੜੇ ਲੋਕ ਪਲਾਨ ਕਰ ਰਹੇ ਸੀ ਕਿਊਬਿਕ ਜਾਣ ਦਾ ਇਸ ਵੀਜ਼ੇ ਤੇ, ਉਹਨਾਂ ਨੂੰ ਹੁਣ ਰੁਕਣਾ ਪਊਗਾ।
ਹੂੰ ਬਿਲਕੁਲ, ਉਹਨਾਂ ਨੂੰ ਇੰਤਜ਼ਾਰ ਕਰਨਾ ਪੈਣਾ ਹੁਣ।
ਤੇ ਇਸੇ ਨਾਲ ਜੁੜੀ ਇੱਕ ਹੋਰ ਗੱਲ ਸੁਣਨ ਚ ਆ ਰਹੀ ਸੀ, ਸੋਸ਼ਲ ਮੀਡੀਆ ਤੇ ਵੀ ਬਹੁਤ ਚੱਲੀ, ਕਿ ਸਪਾਊਸ ਵੀਜ਼ਾ ਲਈ ਹੁਣ ਅੰਗਰੇਜ਼ੀ ਟੈਸਟ ਲਾਜ਼ਮੀ ਹੋ ਰਿਹਾ, IELTS ਜਾਂ ਪੀਟੀਈ ਵਗੈਰਾ।
ਦੇਖੋ, ਇਹ ਗੱਲ ਨਾ ਬਹੁਤ ਧਿਆਨ ਨਾਲ ਸਮਝਣ ਵਾਲੀ ਹੈ। ਇਹ ਸੱਚ ਹੈ ਕਿ ਕੈਨੇਡੀਅਨ ਪਾਰਲੀਮੈਂਟ ਵਿੱਚ ਇੱਕ ਸੁਝਾਅ ਜ਼ਰੂਰ ਰੱਖਿਆ ਗਿਆ ਹੈ।
ਸਿਰਫ ਸੁਝਾਅ?
ਹਾਂਜੀ, ਸਿਰਫ ਸੁਝਾਅ, ਕਿ ਜਿਹੜੇ ਸਪਾਊਸ ਬਣ ਕੇ ਆਂਦੇ ਨੇ, ਉਹਨਾਂ ਲਈ ਕੋਈ ਅੰਗਰੇਜ਼ੀ ਟੈਸਟ ਜਿਵੇਂ IELTS ਜਾਂ ਪੀਟੀਈ ਲਾਜ਼ਮੀ ਕਰ ਦੇਣਾ ਚਾਹੀਦਾ ਹੈ। ਤਰਕ ਇਹ ਦਿੱਤਾ ਗਿਆ ਕਿ ਭਾਸ਼ਾ ਨਾ ਆਉਣ ਕਰਕੇ ਉਹਨਾਂ ਨੂੰ ਇੱਥੇ ਆ ਕੇ ਮਤਲਬ ਕਾਫੀ ਮੁਸ਼ਕਲਾਂ ਆਉਂਦੀਆਂ ਨੇ।
ਹੂੰ, ਗੱਲ ਤਾਂ ਸਹੀ ਲੱਗਦੀ ਹੈ।
ਪਰ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਹ ਅਜੇ ਕਾਨੂੰਨ ਨਹੀਂ ਬਣਿਆ, ਬਿਲਕੁਲ ਵੀ ਨਹੀਂ। ਜਦੋਂ ਤੱਕ ਕੋਈ ਬਿੱਲ ਪਾਸ ਨਹੀਂ ਹੁੰਦਾ, ਉਦੋਂ ਤੱਕ ਸਪਾਊਸ ਵੀਜ਼ਾ ਲਈ ਇਹੋ ਜਿਹਾ ਕੋਈ ਟੈਸਟ ਦੇਣ ਦੀ ਲੋੜ ਨਹੀਂ ਹੈਗੀ।
ਠੀਕ ਹੈ, ਠੀਕ ਹੈ। ਇਹ ਜਾਣਕਾਰੀ ਬਹੁਤ ਜ਼ਰੂਰੀ ਸੀ ਕਿਉਂਕਿ ਲੋਕ ਬਹੁਤ ਛੇਤੀ ਘਬਰਾ ਜਾਂਦੇ ਨੇ। ਚਲੋ ਹੁਣ ਅੱਗੇ ਵਧਦੇ ਹਾਂ ਵਰਕ ਪਰਮਿਟ ਵੱਲ, ਖਾਸ ਕਰਕੇ L M I A ਦੀ ਗੱਲ ਕਰਦੇ ਹਾਂ। ਪਹਿਲਾਂ ਤਾਂ ਸੁਣਦੇ ਸੀ ਵੀ ਸਟੂਡੈਂਟ ਜਾਂ ਵਿਜ਼ਿਟਰ ਵੀਜ਼ੇ ਵਾਲੇ ਵੀ ਕਈ ਵਾਰ ਲੈ ਲੈਂਦੇ ਸੀ, ਪਰ ਹੁਣ ਸੁਣਿਆ ਔਖਾ ਹੋ ਗਿਆ।
ਹਾਂਜੀ, ਬਹੁਤ ਔਖਾ ਹੋ ਗਿਆ ਹੈ। L M I A ਲੈਣਾ ਹੁਣ ਮਤਲਬ ਪਹਿਲਾਂ ਨਾਲੋਂ ਕਾਫੀ ਔਖਾ ਵੀ ਹੈ ਤੇ ਮਹਿੰਗਾ ਵੀ।
ਮਹਿੰਗਾ ਕਿਵੇਂ?
ਕਈ ਸੂਬਿਆਂ ਨੇ ਨਾ ਘੱਟੋ-ਘੱਟ ਤਨਖਾਹ ਦੀਆਂ ਦਰਾਂ ਵਧਾ ਦਿੱਤੀਆਂ ਨੇ, ਜਿਹੜੀਆਂ ਮਾਲਿਕ ਯਾਨੀ ਇੰਪਲੌਇਰ ਨੂੰ L M I A ਵਾਲੇ ਵਰਕਰ ਨੂੰ ਦੇਣੀਆਂ ਪੈਣਗੀਆਂ।
ਅੱਛਾ, ਕਿੰਨੀਆਂ ਕੁ?
ਜਿਵੇਂ ਓਂਟਾਰੀਓ 'ਚ ਹੁਣ ਚੌਂਤੀ ਡਾਲਰ ਤੋਂ ਛੱਤੀ ਡਾਲਰ ਪ੍ਰਤੀ ਘੰਟਾ ਦੇਣਾ ਪਊ, ਕਿਊਬਿਕ 'ਚ ਬੱਤੀ ਚੌਂਤੀ ਡਾਲਰ, ਤੇ ਜਿਵੇਂ ਪ੍ਰਿੰਸ ਐਡਵਰਡ ਆਈਲੈਂਡ P E I ਹੈ, ਉੱਥੇ ਵੀ ਅਠਾਈ ਤੀਹ ਡਾਲਰ ਕਰਤਾ।
ਓਹੋ, ਫਿਰ ਤਾਂ ਮਾਲਿਕ ਕਿਉਂ ਲਵੇਗਾ L M I A ਜੇ ਉਹਨੂੰ ਸਥਾਨਕ ਬੰਦਾ ਪੰਦਰਾਂ ਵਿੱਚ ਮਿਲ ਸਕਦਾ?
ਬਿਲਕੁਲ ਸਹੀ ਸਵਾਲ ਹੈ। ਇਹੀ ਕਾਰਨ ਹੈ ਕਿ ਹੁਣ ਮਾਲਕਾਂ ਲਈ L M I A ਲੈਣਾ ਘੱਟ ਆਕਰਸ਼ਕ ਹੋ ਗਿਆ ਹੈ। ਉਹਨਾਂ ਨੂੰ ਇੰਨਾ ਖਰਚਾ ਤੇ ਮਤਲਬ ਝੰਜਟ ਪੈਂਦਾ।
ਇਸ ਦਾ ਸਿੱਧਾ ਅਸਰ ਤਾਂ ਉਹਨਾਂ ਸਟੂਡੈਂਟਸ ਤੇ ਪਵੇਗਾ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਰਹੇ ਸੀ ਤੇ ਉਹ ਸੋਚ ਰਹੇ ਸੀ ਕਿ L M I A ਖਰੀਦ ਲਈਏ ਜਾਂ ਮਿਲ ਜਾਵੇ।
ਹਾਂਜੀ, ਉਹਨਾਂ ਲਈ ਰਾਹ ਕਾਫੀ ਔਖਾ ਹੋ ਗਿਆ ਹੈ। ਤੇ ਨਾਲੇ ਉਹ ਜਿਹੜੇ ਪਹਿਲਾਂ ਪੰਜਾਹ ਪੁਆਇੰਟ ਮਿਲਦੇ ਸੀ ਨਾ L M I A ਦੇ ਐਕਸਪ੍ਰੈਸ ਐਂਟਰੀ 'ਚ, ਉਹ ਵੀ ਤਾਂ ਪਹਿਲਾਂ ਹੀ ਬੰਦ ਹੋ ਗਏ ਸੀ।
ਹਾਂ ਹਾਂ, ਯਾਦ ਆ ਗਿਆ। ਸੋ ਇਹਦਾ ਦੂਹਰੀ ਮਾਰ ਪੈ ਗਈ ਇੱਕ ਤਰ੍ਹਾਂ ਨਾਲ।
ਇਹੀ ਸਮਝੋ। ਸ਼ਾਇਦ ਸਰਕਾਰ ਚਾਹੁੰਦੀ ਹੈ ਕਿ ਪਹਿਲਾਂ ਇੱਥੋਂ ਦੇ ਲੋਕਾਂ ਨੂੰ ਕੰਮ ਮਿਲੇ।
ਸਮਝ ਗਿਆ। ਚਲੋ ਹੁਣ ਆਖਰੀ ਮੁੱਖ ਬਿੰਦੂ ਤੇ ਆਉਂਦੇ ਹਾਂ।
ਕੈਨੇਡੀਅਨ ਨਾਗਰਿਕਤਾ ਯਾਨੀ ਸਿਟੀਜ਼ਨਸ਼ਿਪ ਦੀ ਅਰਜ਼ੀ ਵੇਲੇ ਵੀ ਕੁਝ ਬਦਲ ਰਿਹਾ ਹੈ। ਫਿੰਗਰਪ੍ਰਿੰਟ ਬਾਰੇ ਕੁਝ ਸੁਣਿਆ?
ਹਾਂਜੀ, ਇਹ ਵੀ ਇੱਕ ਆਉਣ ਵਾਲਾ ਬਦਲਾਵ ਹੈ। ਭਵਿੱਖ ਵਿੱਚ ਜਦੋਂ ਤੁਸੀਂ ਨਾਗਰਿਕਤਾ ਲਈ ਅਪਲਾਈ ਕਰੋਗੇ, ਤਾਂ ਤੁਹਾਨੂੰ ਫਿੰਗਰਪ੍ਰਿੰਟ ਯਾਨੀ ਬਾਇਓਮੈਟ੍ਰਿਕਸ ਦੁਬਾਰਾ ਦੇਣੇ ਪੈਣਗੇ।
ਦੁਬਾਰਾ? ਪਰ ਪੀਆਰ ਵੇਲੇ ਤਾਂ ਦਿੱਤੇ ਹੁੰਦੇ ਨੇ।
ਹਾਂ, ਪਹਿਲਾਂ ਇਹੀ ਹੁੰਦਾ ਸੀ ਕਿ ਜਿਹੜੇ ਪੀਆਰ ਵੇਲੇ ਬਾਇਓਮੈਟ੍ਰਿਕਸ ਲਏ ਜਾਂਦੇ ਸੀ, ਉਹ ਦਸ ਸਾਲ ਤੱਕ ਵੈਲਿਡ ਮੰਨੇ ਜਾਂਦੇ ਸੀ ਤੇ ਆਮ ਤੌਰ ਤੇ ਸਿਟੀਜ਼ਨਸ਼ਿਪ ਲਈ ਵੀ ਚੱਲ ਜਾਂਦੇ ਸੀ। ਪਰ ਹੁਣ ਨਵਾਂ ਨਿਯਮ ਆ ਰਿਹਾ ਹੈ।
ਤੇ ਇਹ ਕਿੰਨੀ ਉਮਰ ਵਾਲਿਆਂ ਤੇ ਲਾਗੂ ਹੋਊ?
ਇਹ ਚੌਦਾਂ ਸਾਲ ਤੋਂ ਲੈ ਕੇ ਉਨਾਸੀ ਸਾਲ ਦੀ ਉਮਰ ਦੇ ਸਾਰੇ ਬਿਨੈਕਾਰਾਂ ਤੇ ਲਾਗੂ ਹੋਵੇਗਾ।
ਪਰ ਇਹਦੀ ਲੋੜ ਕਿਉਂ ਪਈ? ਮਤਲਬ ਪਹਿਲਾਂ ਰੈਕੋਰਡ ਤਾਂ ਹੈਗਾ ਹੀ ਸੀ।
ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਧੋਖਾਧੜੀ ਰੋਕਣ ਲਈ ਤੇ ਪਛਾਣ ਦੀ ਪੁਸ਼ਟੀ ਨੂੰ ਹੋਰ ਮਜ਼ਬੂਤ ਕਰਨ ਲਈ ਚੁੱਕਿਆ ਜਾ ਰਿਹਾ ਹੈ। ਮਤਲਬ ਉਹ ਇਹ ਯਕੀਨੀ ਬਣਾਉਣਾ ਚਾਹੁੰਦੇ ਨੇ ਕਿ ਅਰਜ਼ੀ ਦੇਣ ਵੇਲੇ ਬੰਦਾ ਉਹੀ ਹੈ।
ਅੱਛਾ, ਤੇ ਇਹ ਪ੍ਰੋਸੈਸ ਕਿਵੇਂ ਹੋਊਗਾ?
ਤੁਹਾਨੂੰ ਇੱਕ ਬਾਇਓਮੈਟ੍ਰਿਕ ਇਨਸਟਰਕਸ਼ਨ ਲੈਟਰ ਆਇਆ ਕਰੇਗਾ ਤੇ ਫਿਰ ਅਪਾਇੰਟਮੈਂਟ ਲੈ ਕੇ ਜਾਣਾ ਪਵੇਗਾ ਬਾਇਓਮੈਟ੍ਰਿਕਸ, ਉਂਗਲਾਂ ਦੇ ਨਿਸ਼ਾਨ ਤੇ ਫੋਟੋ ਦੇਣ ਲਈ। ਇਹ ਡਾਟਾ ਫਿਰ ਆਰ ਸੀ ਐਮ ਪੀ ਤੇ ਇੰਟਰਪੋਲ ਦੇ ਡਾਟਾਬੇਸ ਨਾਲ ਮਿਲਾਇਆ ਜਾਵੇਗਾ।
ਠੀਕ ਹੈ, ਪਰ ਇਹ ਹਾਲੇ ਲਾਗੂ ਨਹੀਂ ਹੋਇਆ?
ਨਹੀਂ, ਅਜੇ ਨਹੀਂ। ਇਹਨੂੰ ਲਾਗੂ ਹੋਣ 'ਚ ਅਜੇ ਥੋੜਾ ਸਮਾਂ ਲੱਗੇਗਾ ਤੇ ਜਿਹੜੇ ਲੋਕ ਪਹਿਲਾਂ ਹੀ ਪੀਆਰ ਨੇ ਜਾਂ ਸਿਟੀਜ਼ਨ ਬਣ ਚੁੱਕੇ ਨੇ, ਉਹਨਾਂ ਤੇ ਇਸ ਦਾ ਕੋਈ ਫੌਰੀ ਅਸਰ ਨਹੀਂ ਹੈ।
ਠੀਕ ਹੈ। ਸੋ ਜੇ ਸਾਰੀ ਗੱਲ ਦਾ ਨਿਚੋੜ ਕੱਢੀਏ, ਕਿਊਬਿਕ 'ਚ ਸਪਾਊਸ ਵੀਜ਼ਾ ਫਿਲਹਾਲ ਬੰਦ, ਅੰਗਰੇਜ਼ੀ ਟੈਸਟ ਦੀ ਗੱਲ ਸਿਰਫ ਸੁਝਾਅ ਹੈ, LMIA ਔਖਾ ਤੇ ਮਹਿੰਗਾ ਹੋ ਗਿਆ ਤੇ ਸਿਟੀਜ਼ਨਸ਼ਿਪ ਲਈ ਨਵੇਂ ਬਾਇਓਮੈਟ੍ਰਿਕਸ ਆਉਣ ਵਾਲੇ ਨੇ। ਇਹ ਸਾਰਾ ਕੁਝ ਕਿਸ ਪਾਸੇ ਇਸ਼ਾਰਾ ਕਰ ਰਿਹਾ ਹੈ?
ਦੇਖੋ, ਇਹ ਸਭ ਦੇਖ ਕੇ ਲੱਗਦਾ ਹੈ ਕਿ ਕੈਨੇਡਾ ਆਪਣੇ ਇਮੀਗ੍ਰੇਸ਼ਨ ਸਿਸਟਮ ਨੂੰ ਥੋੜਾ ਮਤਲਬ ਕੱਸ ਰਿਹਾ ਹੈ। ਕੁਝ ਰਸਤੇ ਸ਼ਾਇਦ ਔਖੇ ਕੀਤੇ ਜਾ ਰਹੇ ਨੇ ਤੇ ਸੁਰੱਖਿਆ, ਪਛਾਣ ਦੀ ਪੁਸ਼ਟੀ, ਇਹਨਾਂ ਚੀਜ਼ਾਂ ਤੇ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਹੈ।
ਹੂੰ
ਸੋ ਜਿਹੜੇ ਲੋਕ ਕੈਨੇਡਾ ਆਉਣ ਬਾਰੇ ਸੋਚ ਰਹੇ ਨੇ ਜਾਂ ਉੱਥੇ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਨੇ, ਉਹਨਾਂ ਲਈ ਇਹਨਾਂ ਬਦਲਾਵਾਂ ਬਾਰੇ ਜਾਣਦੇ ਰਹਿਣਾ ਬਹੁਤ ਬਹੁਤ ਜ਼ਰੂਰੀ ਹੈ।
ਬਿਲਕੁਲ ਸਹੀ ਕਿਹਾ। ਜਾਂਦੇ ਜਾਂਦੇ ਇੱਕ ਸਵਾਲ ਮਨ ਵਿੱਚ ਆ ਰਿਹਾ, ਜਿਵੇਂ ਹੁਣ ਕੈਨੇਡਾ ਐਂਟਰੀ ਤੇ ਪਛਾਣ ਦੇ ਨਿਯਮ ਸਖਤ ਕਰ ਰਿਹਾ ਹੈ, ਕਿ ਅੱਗੇ ਜਾ ਕੇ ਜਿਹੜਾ ਬਾਹਰਲਾ ਵਰਕ ਐਕਸਪੀਰੀਅੰਸ ਜਾਂ ਪੜ੍ਹਾਈ ਹੈ, ਉਹਦੀ ਵੈਰੀਫਿਕੇਸ਼ਨ ਲਈ ਵੀ ਹੋਰ ਸਖਤੀ ਵੇਖਣ ਨੂੰ ਮਿਲ ਸਕਦੀ ਹੈ? ਕੁਝ ਸੋਚਣ ਵਾਲੀ ਗੱਲ ਹੈ ਨਾ?
ਹਾਂਜੀ, ਇਹ ਬਿਲਕੁਲ ਸੰਭਵ ਹੈ। ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਕੀ ਹੁੰਦਾ ਹੈ।